ਮੈਡਮ ਨੇ ਮੈਡਮ ਦੇ ਨਾਲ ਹੀ ਬਦਸਲੂਕੀ ਕੀਤੀ, ਉਹਦੇ ਘਰੂਟ ਵੱਢੇ, ਉਹ ਵੀ ਅਜਿਹੀ ਜਗ੍ਹਾ ਤੁਸੀਂ ਜਾਣਦੇ ਹੋ, ਔਰ ਉਸ ਤੋਂ ਬਾਅਦ ਵਾਲ ਪੱਟੇ, ਦੰਦੀਆਂ ਵੱਢੀਆਂ, ਬੱਖੀਆਂ 'ਚ, ਗਰਦਨ ਤੇ, ਹੱਥਾਂ ਤੇ ਸਭ ਤੇ ਦੰਦੀਆਂ ਵੱਢ ਕੇ ਉਹਨੂੰ ਲਹੂ ਲੁਹਾਨ ਕਰ ਦਿੱਤਾ।
ਹਨਾ, ਜਦੋਂ ਸਕੂਲ ਦੀ ਪ੍ਰਿੰਸੀਪਲ ਹੀ, ਜਿਹੜੇ ਮੁੱਖ ਅਧਿਆਪਕ ਜਿਹਨੂੰ ਆਪਾਂ ਕਹਿੰਦੇ ਆ, ਜੇਕਰ ਉਹੀ ਬਹਿ ਕੇ ਆਪਣਾ ਲੀਪਾ ਪੋਚੀ ਕਰਾਊਗੀ ਨਾ, ਫੇਸ ਤੇ ਫੇਸ਼ੀਅਲ ਕਰਾਊਗੀ, ਜਿਹਦੇ ਦੰਦੀਆਂ ਵੱਢੀਆਂ ਨੇ, ਹਨਾ, ਉਹਨੇ ਸਿਰਫ ਕਿੰਨਾ ਸੀਗਾ, ਉਹਨੇ ਮੈਡਮ ਦੇਖੀ ਪ੍ਰਿੰਸੀਪਲ ਤੇ ਉਹਦੀ ਵੀਡੀਓ ਬਣਾਈ
ਜੀ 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 ਜੀ
ਵੀ ਮੈਡਮ ਇਹ ਸਕੂਲ ਆ, ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਨਾ ਕਿ ਇੱਥੇ ਵੀ ਕੋਈ ਬਿਊਟੀ ਪਾਰਲਰ ਆ।
Very good, very good,
ਜੀ
ਵੀ ਤੁਸੀਂ ਇਹਨੂੰ ਬਿਊਟੀ ਪਾਰਲਰ ਬਣਾਇਆ ਸਕੂਲ ਨੂੰ, ਤੁਸੀਂ ਇਸ ਸਕੂਲ ਦੇ ਵਿੱਚ ਬਹਿ ਕੇ ਜਿਹੜਾ ਫੇਸ਼ੀਅਲ ਕਰਾ ਰਹੇ ਹੋ, ਇਹਦਾ ਬੱਚਿਆਂ ਤੇ ਕੀ ਅਸਰ ਪਊਗਾ?
ਜੀ।
ਉਹਦੇ ਦੰਦੀਆਂ ਵੱਢੀਆਂ, ਕਹਿੰਦੇ ਉਹਦੇ ਦੰਦੀਆਂ ਜਿਹੜੀ ਜਗ੍ਹਾ ਜਗ੍ਹਾ ਦੰਦੀਆਂ ਵੱਢੀਆਂ ਨੇ, ਆਪਾਂ ਦੱਸ ਨਹੀਂ ਸਕਦੇ। ਹਾਲਾਂਕਿ ਕਿਤੇ ਨਾ ਕਿਤੇ ਪ੍ਰਿੰਸੀਪਲ ਦੀ ਬਹੁਤ ਵੱਡੀ ਗਲਤੀ ਆ, ਇਹ ਨਲਾਇਕੀ ਵੀ ਆ ਕਿਤੇ ਨਾ ਕਿਤੇ ਗੱਲ ਆ, ਪਰ ਕਿਤੇ ਨਾ ਕਿਤੇ ਪ੍ਰਿੰਸੀਪਲ ਨੂੰ ਹੁਣ ਪਤਾ ਨਹੀਂ ਉਹਨੇ ਉੱਥੇ ਕਿਹੜੇ ਮਾਸਟਰ ਪਿੱਛੇ ਲਾਉਣੇ ਸੀ ਨਾ, ਜਿਹੜਾ ਉੱਥੇ ਕੀ ਕਹਿੰਦਾ ਉਹ ਲਿਪਾ ਪੋਚੀ ਫੇਸ਼ੀਅਲ ਕਰਾਉਣ ਲੱਗੀ ਪਈ ਆ, ਕੀ ਕਰਨਾ ਸੀ ਕੀ ਨਹੀਂ।
very good,
ਇੱਕ ਫਰੀਦਕੋਟ ਦੀ ਆ ਜਿੱਥੇ ਇੱਕ ਸਹੁਰੇ ਪਰਿਵਾਰ ਨੇ ਨੂੰਹ ਨੂੰ, ਜਿਹੜੀ 1.5 ਸਾਲ ਪਹਿਲਾਂ ਆਈ ਸੀ ਵਿਆਹ ਕੇ, ਅੱਗ ਲਾ ਕੇ ਫੂਕ ਦਿੱਤਾ।
ਉਹ ਜਦੋਂ ਰਸੋਈ 'ਚ ਚਾਹ ਬਣਾਉਣ ਲੱਗੀ, ਸੱਸ ਤੇ ਸਹੁਰੇ ਨੇ ਪੈਟਰੋਲ ਦੀ ਕੇਨੀ ਉੱਤੇ ਡੋਲਤੀ, ਜੋ ਕਿ ਸਾਡੀ ਬੇਟੀ ਨੂੰ ਅੱਗ ਲੱਗੀ ਜੀ।
ਹੁਣ ਜੇ ਫਰੀਦਕੋਟ ਦੇ ਵਿੱਚ ਹੋਇਆ, ਉਹ ਵਿਚਾਰੀ ਔਰਤ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਸੀ ਨਾ, ਕਿੰਨਾ ਉਹਨੂੰ ਆਪਾਂ ਤੂੰ ਦੇਖ ਸਕਦੇ ਸੀ ਆਪਾਂ ਵੀਡੀਓ ਵੀ, ਜਿਵੇਂ ਉਹ ਹਸਪਤਾਲ ਦੇ ਵਿੱਚ ਪਈ ਆ, ਉਹਦਾ ਜਿਹੜਾ ਹਾਲ ਹੋਇਆ ਹੋਇਆ ਕੁੜੀ ਦਾ ਵਿਚਾਰੀ ਦਾ, ਹਨਾ, ਉਹਦਾ ਤੈਨੂੰ ਦੀ ਉਹਦੇ ਵੱਲ ਦੇਖਿਆ ਜਾ ਨਹੀਂ ਜਾਂਦਾ ਹੈਗਾ।
ਹੂੰ ਜੀ, ਮੈਂ ਵੀਡੀਓ ਦੇਖੀ ਹੋਈ। ਉਹਨੇ ਆਪਣੀ ਘਰ ਵਾਲੀ ਤੋਂ ਦੁਖੀ ਹੋ ਕੇ ਉਹਨੂੰ ਜਿੰਦਾ ਫੂਕ ਦਿੱਤਾ, ਫਰਾਰ ਹੋ ਗਿਆ ਤੇ ਉਹ ਗਰਭਵਤੀ ਸੀ, ਉਹਦੇ ਪੇਟ ਦੇ ਵਿੱਚ ਬੱਚਾ ਸੀ।
ਜਾਂਦਾ ਅੰਮ੍ਰਿਤਸਰ ਦੇ ਬਕਾਲੇ ਦੀ ਹੈ ਨਾ, ਬਾਬਾ ਬਕਾਲਾ ਦੀ ਆ, ਤੇ ਉੱਥੇ ਜਿਹੜੀ ਉਹ ਕੁੜੀ ਆ, 3-2.5 ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਉਹਦੇ ਜਿਹੜੀ ਮਾਤਾ ਹੈ ਮੁੰਡੇ ਦੀ, ਉਹਦੇ ਮਤਲਬ ਕੁੜੀ ਦੀ ਮਾਤਾ ਦੇ ਬਿਆਨਾਂ ਦੇ ਅਨੁਸਾਰ ਕਹਿੰਦੇ ਉਹਦੇ ਪੇਟ ਦੇ ਵਿੱਚ ਦੋ ਬੱਚੇ ਸੀ।
ਜੀ, ਬਾਬਾ ਬਕਾਲੇ। ਜੀ ਜੀ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤਰਨਦੀਪ ਸਿੰਘ। ਅੱਜ ਦਾ ਜਿਹੜਾ ਤੁਹਾਡੇ ਨਾਲ ਮੁੱਦਾ ਅਸੀਂ ਸਾਂਝਾ ਕਰਨ ਲੱਗੇ ਹਾਂ ਉਹ ਹੈਗਾ ਅਧਿਆਪਕ ਤੇ ਜਿਹੜਾ ਵਿਦਿਆਰਥੀ ਦਾ। ਪਰ ਕੀ ਕੁਝ ਹੋ ਰਿਹਾ, ਤਸਵੀਰਾਂ ਕੀ ਕੁਝ ਬਿਆਨ ਕਰਦੀਆਂ ਨੇ। ਅਧਿਆਪਕ ਜਿਹੜਾ ਹੁੰਦਾ ਉਹ ਵਿੱਦਿਆ ਦਾ ਇੱਕ ਕਹਿ ਸਕਦੇ ਹਾਂ ਦੀਵਾ ਹੁੰਦਾ, ਉਹ ਦੀਵਾ ਚਾਨਣ ਕਰਦਾ ਵਿਦਿਆਰਥੀਆਂ ਨੂੰ। ਪਰ ਅਧਿਆਪਕ ਕਰਦੇ ਕੀ ਨੇ? ਸਾਡੇ ਕੋਲ ਇੱਕ ਵੀਡੀਓ ਸਾਹਮਣੇ ਆਈ ਆ, ਉਸ ਵੀਡੀਓ ਦੇ ਵਿੱਚ ਇੱਕ ਪ੍ਰਿੰਸੀਪਲ ਨੇ ਦੂਸਰੀ ਜਿਹੜੀ ਮੈਡਮ ਸੀ ਉਸ ਦੇ ਨਾਲ ਜਿਹੜੀ ਬਦਤਮੀਜ਼ੀ ਕੀਤੀ ਆ, ਉਸ ਦੇ ਨਾਲ ਕੁੱਟਮਾਰ ਕੀਤੀ ਆ, ਉਸ ਦੇ ਦੰਦੀਆਂ ਵੱਢੀਆਂ, ਦੰਦੀਆਂ ਵੱਢਣ ਤੋਂ ਬਾਅਦ ਉਸ ਨੂੰ ਘਰੂਟਾਂ ਦੇ ਨਾਲ ਲਹੂ ਲੁਹਾਨ ਕਰ ਦਿੱਤਾ।
ਇਹ ਤਸਵੀਰਾਂ ਜਿਹੜੀਆਂ ਵੀ ਮੈਂ ਤੁਹਾਨੂੰ ਪਹਿਲਾਂ ਦੱਸਾਂਗਾ, ਇੱਕ ਸਕੂਲ ਦੀਆਂ ਤਸਵੀਰਾਂ ਨੇ, ਸਰਕਾਰੀ ਸਕੂਲ ਦੀਆਂ, ਜਿੱਥੇ ਸਕੂਲ ਨੂੰ ਬਿਊਟੀ ਪਾਰਲਰ ਬਣਾਇਆ ਗਿਆ ਔਰ ਬਿਊਟੀ ਪਾਰਲਰ ਬਣਾ ਕੇ ਉੱਥੇ ਇੱਕ ਰਸੋਈ ਦੇ ਵਿੱਚ ਬੈਠ ਕੇ ਇੱਕ ਪ੍ਰਿੰਸੀਪਲ ਫੇਸ਼ੀਅਲ ਕਰਵਾ ਰਹੀ ਆ। ਉਸ ਦੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਲਖਵੀਰ ਸਿੰਘ ਆ। ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਲਖਵੀਰ ਸਿੰਘ। ਜਿਹੜਾ ਮੁੱਦਾ ਤੁਸੀਂ ਸੁਣੀ ਲਿਆ, ਕੱਲ ਦਾ ਚਰਚਾ ਚੱਲ ਰਹੀ ਹੈ ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਪ੍ਰਿੰਸੀਪਲ ਔਰ ਅਧਿਆਪਕਾਂ ਦੀ। ਅਧਿਆਪਕ ਸਕੂਲਾਂ ਵਿੱਚ ਲੜ ਰਹੇ ਨੇ, ਪਹਿਲਾਂ ਵੀ ਲੜਦੇ ਸੀ, ਹਾਲਾਂਕਿ ਬੱਚੇ ਝਗੜਦੇ ਹੁੰਦੇ ਨੇ, ਪਰ ਇੱਥੇ ਅਧਿਆਪਕ ਆਪ ਹੀ ਲੜਦੇ ਨਜ਼ਰ ਆ ਰਹੇ ਨੇ। ਕੀ ਕਹੋ?
ਤਰਨ, ਪਹਿਲੀ ਗੱਲ ਤਾਂ ਜਿਹੜੀ ਸਕੂਲ ਦੀ ਪ੍ਰਿੰਸੀਪਲ ਹੁੰਦੀ ਹੈ ਨਾ, ਪ੍ਰਿੰਸੀਪਲ ਦਾ ਅਹੁਦਾ ਸਕੂਲ ਦਾ ਵੱਡਾ ਅਹੁਦਾ ਹੁੰਦਾ ਨਾ।
ਜੀ ਜੀ
ਸਕੂਲ ਦੇ ਵਿੱਚ ਉਹ ਇੰਚਾਰਜ ਵੀ ਹੁੰਦਾ, ਉਹਨੇ ਬੱਚੇ ਵੀ ਦੇਖਣੇ ਨੇ ਤੇ ਟੀਚਰ ਵੀ ਦੇਖਣੇ ਨੇ, ਹਨਾ।
ਜੀ
ਜਦੋਂ ਸਕੂਲ ਦੀ ਪ੍ਰਿੰਸੀਪਲ ਹੀ, ਜਿਹੜੇ ਮੁੱਖ ਅਧਿਆਪਕ ਜਿਹਨੂੰ ਆਪਾਂ ਕਹਿੰਦੇ ਆ, ਜੇਕਰ ਉਹੀ ਬਹਿ ਕੇ ਆਪਣਾ ਲੀਪਾ ਪੋਚੀ ਕਰਾਊਗੀ ਨਾ, ਫੇਸ ਤੇ ਫੇਸ਼ੀਅਲ ਕਰਾਊਗੀ, ਤਾਂ ਕਿਤੇ ਨਾ ਕਿਤੇ ਇਹ ਹੋਣਾ ਲਾਜ਼ਮੀ ਆ। ਹੁਣ ਉਹਦੇ ਦੂਜੀ ਮੈਡਮ ਆ ਜਿਹੜੀ ਟੀਚਰ, ਜਿਹਦੇ ਨਾਲ ਕੁੱਟਮਾਰ, ਜਿਹਦੇ ਦੰਦੀਆਂ ਵੱਢੀਆਂ ਨੇ, ਹਨਾ, ਉਹਨੇ ਸਿਰਫ ਕਿੰਨਾ ਸੀਗਾ, ਉਹਨੇ ਮੈਡਮ ਦੇਖੀ ਪ੍ਰਿੰਸੀਪਲ ਤੇ ਉਹਦੀ ਵੀਡੀਓ ਬਣਾਈ ਵੀ ਮੈਡਮ ਇਹ ਸਕੂਲ ਆ, ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਨਾ ਕਿ ਇੱਥੇ ਵੀ ਕੋਈ ਬਿਊਟੀ ਪਾਰਲਰ ਆ, ਵੀ ਤੁਸੀਂ ਇਹਨੂੰ ਬਿਊਟੀ ਪਾਰਲਰ ਬਣਾਇਆ ਸਕੂਲ ਨੂੰ, ਤੁਸੀਂ ਇਸ ਸਕੂਲ ਦੇ ਵਿੱਚ ਬਹਿ ਕੇ ਜਿਹੜਾ ਫੇਸ਼ੀਅਲ ਕਰਾ ਰਹੇ ਹੋ, ਇਹਦਾ ਬੱਚਿਆਂ 'ਤੇ ਕੀ ਅਸਰ ਪਊਗਾ, ਕਿਉਂਕਿ ਬੱਚੇ ਉੱਥੇ ਪੜ੍ਹਨ ਆਉਂਦੇ ਨੇ, ਹਨਾ।
ਜੀ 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 ਜੀ, ਬਿਲਕੁਲ।
ਹਾਲਾਂਕਿ ਪ੍ਰਾਇਮਰੀ ਸਕੂਲ ਹੈ ਯੂਪੀ ਦੇ ਨਾਮ ਦਾ, ਪਰ ਕਿਤੇ ਨਾ ਕਿਤੇ ਇਹ ਪ੍ਰਿੰਸੀਪਲ ਦੀ ਵੱਡੀ ਗਲਤੀ ਆ।
ਜੀ
ਪਹਿਲੀ ਗਲਤੀ ਉਹਦੀ ਫੇਸ਼ੀਅਲ ਕਰਾਉਣ ਵਾਲੀ ਆ ਸਕੂਲ ਦੇ ਵਿੱਚ, ਹਨਾ, ਕਿਉਂਕਿ ਉਹਦਾ ਰੁਤਬਾ ਉੱਥੇ ਕੀ ਆ।
ਜੀ ਜੀ।
ਦੂਜੀ ਗਲਤੀ ਉਹਨੇ ਜਿਹੜੀ ਮੈਡਮ ਰੋਕਣ ਲੱਗੀ ਸੀ ਉਹਨੂੰ, ਉਹਨਾਂ ਕੁੱਟ ਮਾਰ, ਉਹਦੇ ਦੰਦੀਆਂ ਵੱਢੀਆਂ। ਕਹਿੰਦੇ ਉਹਦੀ ਦੰਦੀਆਂ ਅਜਿਹੀ ਜਗ੍ਹਾ ਜਗ੍ਹਾ ਦੰਦੀਆਂ ਵੱਢੀਆਂ ਨੇ, ਆਪਾਂ ਦੱਸ ਨਹੀਂ ਸਕਦੇ। ਉਹ ਆਪ ਬਿਆਨ ਕਰ ਰਹੀ ਸੀ ਕਿ ਨਹੀਂ ਮੈਡਮ, ਆਪਾਂ ਵੀਡੀਓ ਦੇਖੀ ਆ। ਹਾਲਾਂਕਿ ਕਿਤੇ ਨਾ ਕਿਤੇ ਪ੍ਰਿੰਸੀਪਲ ਦੀ ਬਹੁਤ ਵੱਡੀ ਗਲਤੀ ਆ, ਇਹ ਨਲਾਇਕੀ ਵੀ ਆ ਕਿਤੇ ਨਾ ਕਿਤੇ।
ਇਹ ਜਿਹੜੀ ਘਟਨਾ ਯੂਪੀ ਦੀ ਆ, ਬਿਗਾਪੁਰ ਇਹ ਜਿਹੜਾ ਇਲਾਕਾ ਹੈ ਔਰ ਸਾਡੇ ਕੋਲ ਜਾਣਕਾਰੀ ਮਿਲੀ ਆ, ਬਿਗਾਪੁਰ ਇਲਾਕੇ ਦਾ ਦਾਊਮੋ ਪ੍ਰਾਇਮਰੀ ਸਕੂਲ ਆ ਜਿਹੜਾ ਪਿੰਡ ਦਾ ਨਾਮ ਆ, ਉੱਥੇ ਇਹ ਮਾਮਲਾ ਆਇਆ ਔਰ ਲਗਾਤਾਰ ਇਹ ਵੀਡੀਓ ਵੱਧ ਵੀ ਰਹੀਆਂ ਨੇ। ਇਹ ਤਸਵੀਰਾਂ ਇੰਟਰਨੈਟ ਤੇ ਵਾਇਰਲ ਹੋ ਰਹੀਆਂ ਸੀ, ਟਵਿੱਟਰ ਤੇ ਇਹ ਵੀਡੀਓ ਜ਼ਿਆਦਾਤਰ ਵਾਇਰਲ ਹੋ ਰਹੀ ਹੈ। ਇੱਕ ਸਕੂਲ ਦੇ ਅਧਿਆਪਕ ਦਾ ਕੰਮ ਹੁੰਦਾ, ਪ੍ਰਿੰਸੀਪਲ ਦਾ, ਕਿ ਬੱਚਿਆਂ ਨੂੰ ਸੇਧ ਦੇਣੀ, ਪਰ ਬੱਚਿਆਂ ਨੂੰ ਸੇਧ ਕੀ ਦੇਣੀ ਆ, ਇਹ ਤਾਂ ਆਪਸ ਦੇ ਵਿੱਚ ਉਲਝਦੇ ਨਜ਼ਰ ਆ ਰਹੇ ਨੇ। ਮੈਡਮ ਨੇ ਮੈਡਮ ਦੇ ਨਾਲ ਹੀ ਬਦਸਲੂਕੀ ਕੀਤੀ, ਉਹਦੇ ਘਰੂਟ ਵੱਢੇ, ਉਹ ਵੀ ਅਜਿਹੀ ਜਗ੍ਹਾ ਤੁਸੀਂ ਜਾਣਦੇ ਹੋ, ਔਰ ਉਸ ਤੋਂ ਬਾਅਦ ਵਾਲ ਪੱਟੇ, ਦੰਦੀਆਂ ਵੱਢੀਆਂ, ਬੱਖੀਆਂ 'ਚ, ਗਰਦਨ ਤੇ, ਹੱਥਾਂ ਤੇ ਸਭ ਤੇ ਦੰਦੀਆਂ ਵੱਢ ਕੇ ਉਹਨੂੰ ਲਹੂ ਲੁਹਾਨ ਕਰ ਦਿੱਤਾ। ਔਰ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਗੰਭੀਰ ਹੁੰਦਾ ਜਾ ਰਿਹਾ। ਹਾਲਾਂਕਿ ਯੂਪੀ ਸਰਕਾਰ ਨੇ ਇਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕਰੀ, ਪਰ ਜਿਹੜਾ ਪ੍ਰਸ਼ਾਸਨ ਨੇ ਜ਼ਰੂਰ ਮਾਮਲਾ ਦਰਜ ਕਰ ਲਿਆ। ਪਰ ਵੱਡੀ ਗੱਲ ਇਹ ਆ ਕਿ ਔਰਤਾਂ ਹੀ ਔਰਤਾਂ ਦੀਆਂ ਦੁਸ਼ਮਣ ਬਣਦੀਆਂ ਜਾ ਰਹੀਆਂ ਨੇ। ਤੇ ਇੱਕ ਗੱਲ ਇਹ ਆ, ਸਕੂਲਾਂ ਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ, ਨਵੇਂ ਬੱਚੇ ਜਾ ਰਹੇ ਨੇ ਹਨਾ, ਬੱਚੇ ਦੇਖ ਕੇ ਕੀ ਸਿੱਖਣਗੇ?
ਉਹੀ ਤਾਂ ਨਾ, ਬੱਚਿਆਂ ਦੇ ਅਸਰ ਮਾੜੀ ਅਸਰ ਪੈਣਾ ਨਾ, ਜਦੋਂ ਬੱਚਿਆਂ ਸਾਹਮਣੇ ਮੈਡਮਾਂ ਲੜਨਗੀਆਂ ਉਹਨਾਂ ਦੀਆਂ, ਤਾਂ ਬੱਚਿਆਂ ਤੇ ਕੀ ਅਸਰ ਪੈਣਾ, ਹਾਲਾਂਕਿ ਆਪਾਂ ਨੂੰ ਸਮਝਦੇ ਆਪਾਂ ਚੰਗੀ ਤਰ੍ਹਾਂ ਨਾ। ਤੇ ਇੱਕ ਪ੍ਰਿੰਸੀਪਲ ਨੇ ਹਰਕਤ ਵੀ ਇਹੀ ਕੀਤੀ ਹੈ ਨਾ, ਚਲੋ ਕਿਤੇ ਨਾ ਕਿਤੇ ਉਹ ਦੰਦੀਆਂ ਵੱਢੀਆਂ, ਬੱਚੇ ਦੇਖ ਕੇ ਬੱਚਿਆਂ ਦੇ ਮਨ ਤੇ ਇਹਦਾ ਮਾੜਾ ਪ੍ਰਭਾਵ ਪੈਣਾ। ਹਾਲਾਂਕਿ ਪ੍ਰਾਇਮਰੀ ਸਕੂਲਾਂ ਵਿੱਚ ਅੱਜ ਕੱਲ੍ਹ ਬੱਚੇ ਥੋੜ੍ਹੇ ਘੱਟਦੇ ਜਾ ਰਹੇ ਨੇ, ਕਿਉਂਕਿ ਬੱਚਿਆਂ ਦਾ ਰੁਝਾਨ ਆ ਜਿਹੜਾ ਉਹ ਪੇਰੈਂਟਸ ਮਾਪੇ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਵਧੀਆ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਈਏ ਤਾਂ ਜੋ ਉਹਨਾਂ ਚੰਗੇ।
ਬਿਲਕੁਲ।
ਹਾਲਾਂਕਿ ਚਲੋ ਸਕੂਲ ਸਰਕਾਰੀ ਵਧੀਆ ਹੁੰਦਾ, ਬੱਚੇ ਡਿਪੈਂਡ ਕਰਦਾ ਬੱਚੇ ਦੇ ਆਪਣੇ ਦੇ ਨਾ, ਬੱਚੇ ਨੇ ਕਿਵੇਂ ਪੜ੍ਹਨਾ ਉੱਥੇ, ਕਿਵੇਂ ਵਿਚਰਨਾ। ਪਰ ਸਰਕਾਰੀ ਸਕੂਲ ਦੇ ਵਿੱਚ ਹੁਣ ਜਿਵੇਂ ਹਰਕਤ ਕੀਤੀ ਹੈ, ਮਾਪੇ ਥੋੜ੍ਹਾ ਡਰਦੇ ਹੀ ਨੇ ਵੀ, ਕਿਉਂਕਿ ਪਹਿਲੀ ਵਾਰ ਤਾਂ ਹੋਇਆ ਤੋਂ ਪਹਿਲਾਂ Punjab ਦੇ ਵਿੱਚ ਕਈ ਅਜਿਹੀਆਂ ਵੀਡੀਓ ਆਈਆਂ ਨੇ ਜਿੱਥੇ ਸਕੂਲ ਦੇ ਵਿੱਚ ਮੈਡਮਾਂ ਨੇ ਇੱਕ ਦੂਜੇ ਦੀਆਂ ਗੁੱਤਾਂ ਤੱਕ ਪੱਟੀਆਂ ਨੇ, ਵਾਲ ਪੱਟੇ ਨੇ, ਸਕੂਲ ਦੇ ਵਿੱਚ ਲੜੀਆਂ ਨੇ ਸ਼ਰੇਆਮ।
ਬਿਲਕੁਲ। ਤੇ ਜਿਵੇਂ ਫੇਸ਼ੀਅਲ ਕਰਾਉਣਾ, ਮੂੰਹ ਨੂੰ ਲਿਪਾ ਪੋਚਾ ਕਰਾਉਣਾ ਹਨਾ, ਉਹ ਰਸੋਈ 'ਚ ਬੈਠ ਕੇ, ਹਾਲਾਂਕਿ ਮਿਡ ਡੇ ਮੀਲ ਦੀ ਰਸੋਈ ਆ ਉਹ 'ਚ ਬੈਠ ਕੇ ਫੇਸ਼ੀਅਲ ਕਰਵਾ ਰਹੀ ਆ, ਆਪਣੀ ਸਾਰਾ ਕੁਝ ਕਰਵਾ ਰਹੀ ਆ। ਇਹ ਸੋਹਣੇਪਣ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਯਾਰ? ਔਰਤ ਨੂੰ ਇਹ ਨਹੀਂ ਪਤਾ ਕਿ ਉੱਥੇ ਬੱਚਿਆਂ ਨੂੰ ਜਿਹੜੀ ਤੁਹਾਡੀ ਪੜ੍ਹਾਈ ਆ ਔਰ ਪ੍ਰਿੰਸੀਪਲ ਦਾ ਕੀ ਜਿਹੜੀ ਜ਼ਿੰਮੇਵਾਰੀ ਆ। ਦੂਸਰੀ ਮੈਡਮ ਨੇ ਜੇ ਵੀਡੀਓ ਬਣਾ ਵੀ ਦਿੱਤੀ ਤਾਂ ਉਹਦੇ ਨਾਲ ਇਹ ਸਲੂਕ ਵਰਤਣਾ ਕਿੰਨਾ ਕੁ ਚੰਗਾ, ਇਹ ਬੜਾ ਮੰਦਭਾਗਾ ਹੈ।
ਨਹੀਂ, ਦੂਜੀ ਮੈਡਮ ਦੀ ਗੱਲ ਚੰਗੀ ਆ, ਉਹਨੇ ਚੀਜ਼ ਦਿਖਾਈ, ਪ੍ਰਿੰਸੀਪਲ ਦੀ ਕਰਤੂਤ ਦਿਖਾਈ, ਲਿਖਾਈ ਬਹੁਤ ਵਧੀਆ ਗੱਲ ਆ।
ਲੋਕਾਂ ਨੂੰ ਦਿਖਾਈ।
ਪਰ ਕਿਤੇ ਨਾ ਕਿਤੇ ਪ੍ਰਿੰਸੀਪਲ ਨੂੰ ਹੁਣ ਪਤਾ ਨਹੀਂ ਉਹਨੇ ਉੱਥੇ ਕਿਹੜੇ ਮਾਸਟਰ ਪਿੱਛੇ ਲਾਉਣੇ ਸੀ ਨਾ, ਜਿਹੜਾ ਉੱਥੇ ਕੀ ਕਹਿੰਦਾ ਉਹ ਲਿਪਾ ਪੋਚੀ ਫੇਸ਼ੀਅਲ ਕਰਾਉਣ ਲੱਗੀ ਪਈ ਆ, ਕੀ ਕਰਨਾ ਸੀ ਕੀ ਨਹੀਂ, ਜਾਂ ਉਹਨੇ ਸਾਰਾ ਵਿਆਹ ਵੀ ਜਾਣਾ ਹੋਵੇ ਕਿਤੇ ਨਾ ਕਿਤੇ ਨਾ। ਪਰ ਜੇ ਜਾਣਾ ਵੀ ਕਿਤੇ ਉਹ ਸਕੂਲ ਦੇ ਵਿੱਚ ਥੋੜ੍ਹੀ ਆਹ ਚੀਜ਼ ਚੰਗੀ ਲੱਗਦੀ ਆ ਨਾ ਕਰਦੀ ਨਾ। ਸਕੂਲ ਤੋਂ ਬਾਹਰ ਬਥੇਰੇ ਬਿਊਟੀ ਪਾਰਲਰ ਨੇ ਬਹੁਤ ਬੈਠੇ ਨੇ ਵਿਚਾਰੇ, ਜਿਹਨਾਂ ਦਾ ਕੰਮ ਨਹੀਂ ਚੱਲਦਾ, ਉੱਥੇ ਜਾਂਦੀ ਪ੍ਰਿੰਸੀਪਲ, ਉਹਨਾਂ ਕੋਲ ਜਾਂਦੇ, ਉੱਥੇ ਫੇਸ਼ੀਅਲ ਕਰਾਉਂਦੀ, ਜੋ ਮਰਜ਼ੀ ਕਰਾਉਂਦੀ, ਵੀ ਉਹਦਾ ਆਪਣਾ ਪਰਸਨਲ ਆ ਨਾ। ਇਹ ਸਕੂਲ ਚੀਜ਼ਾਂ ਚੰਗੇ ਲੱਗਦੇ ਨੇ ਕਿਤੇ ਨਾ ਕਿਤੇ ਉਹਨਾਂ। ਇਹੋ ਜਿਹਾ ਕਿਹੜਾ ਆਪਣੇ ਕਹਿੰਦੇ ਲਾਲੀ ਲਿਆਉਣੀ ਸੀ ਗੱਲਾਂ ਤੇ ਨਾ, ਬੱਚਿਆਂ ਨੂੰ ਪੜ੍ਹਾਉਣਾ ਸੀ ਕਿ ਉਹ ਕਰਨਾ ਸੀ।
ਤੇ ਇੱਕ Punjab ਦੀਆਂ ਦੋ ਘਟਨਾਵਾਂ ਮੈਂ ਜ਼ਰੂਰ ਸਾਂਝੀਆਂ ਕਰਨ ਲੱਗੇ ਹਾਂ। Punjab ਦੇ ਵਿੱਚ ਦੋ ਖਬਰਾਂ ਚੱਲ ਰਹੀਆਂ ਨੇ। ਇੱਕ ਫਰੀਦਕੋਟ ਦੀ ਆ, ਜਿੱਥੇ ਇੱਕ ਸਹੁਰੇ ਪਰਿਵਾਰ ਨੇ ਨੂੰਹ ਨੂੰ, ਜਿਹੜੀ 1.5 ਸਾਲ ਪਹਿਲਾਂ ਆਈ ਸੀ ਵਿਆਹ ਕੇ, ਅੱਗ ਲਾ ਕੇ ਫੂਕ ਦਿੱਤਾ ਤੇ ਉਹ 97% ਝੁਲਸ ਗਈ, ਹਸਪੀਟਲ ਵਿੱਚ ਭਰਤੀ ਆ। ਦੂਸਰਾ ਅੰਮ੍ਰਿਤਸਰ ਦੇ ਬਾਬਾ ਬਕਾਲੇ ਤੋਂ ਘਟਨਾ, ਜਿੱਥੇ ਇੱਕ ਮਜ਼ਦੂਰ ਵਰਗ ਦਾ ਬੰਦਾ ਸੀ, ਹਾਲਾਂਕਿ ਦੋਨੇ ਮਜ਼ਦੂਰ ਦਲਿਤ ਵਰਗ ਦੇ ਭਾਈਚਾਰੇ ਦੇ ਲੋਕ ਨੇ, ਉਹਨੇ ਆਪਣੀ ਘਰ ਵਾਲੀ ਤੋਂ ਦੁਖੀ ਹੋ ਕੇ ਉਹਨੂੰ ਜਿੰਦਾ ਫੂਕ ਦਿੱਤਾ, ਫਰਾਰ ਹੋ ਗਿਆ ਤੇ ਉਹ ਗਰਭਵਤੀ ਸੀ, ਉਹਦੇ ਪੇਟ ਦੇ ਵਿੱਚ ਬੱਚਾ ਸੀ ਤੇ ਦੋਨੇ ਝੁਲਸ ਕੇ ਉਹਨਾਂ ਦੀ ਥਾਈਂ ਮੌਤ ਹੋ ਗਈ। ਪਹਿਲਾਂ ਇਹ ਚੀਜ਼ਾਂ ਚੱਲਦੀਆਂ ਸੀ ਲਖਵੀਰ ਸਿੰਘ, ਅੱਜ ਤੋਂ ਪਹਿਲਾਂ, ਤੇ ਹੁਣ 21ਵੀਂ ਸਦੀ ਚੱਲ ਰਹੀ ਆ, ਇਹ ਚੀਜ਼ਾਂ ਫੇਰ ਸਾਹਮਣੇ ਆ ਰਹੀਆਂ ਨੇ ਜਿਹਨੇ ਇੱਕ ਵਾਰ ਫਿਰ ਰੌਂਗਟੇ ਖੜੇ ਕਰ ਦਿੱਤੇ।
ਤਾਂ ਨਾ 21ਵੀਂ ਸਦੀ ਹੈਗੀ, ਪਰ ਇੱਕ ਕਿਤੇ ਨਾ ਕਿਤੇ ਇਹਦੇ ਵਿੱਚ ਇਹ ਜਿਹੜਾ ਸਮਾਂ ਚੱਲ ਰਿਹਾ ਨਾ, ਇਹ ਚੱਲ ਰਿਹਾ ਕਲਯੁੱਗ ਦਾ ਸਮਾਂ ਜਿਹਨੂੰ ਆਪਾਂ ਕਹਿੰਦੇ ਹਾਂ। ਅਜਿਹੀਆਂ ਬਹੁਤ ਵਾਰਦਾਤਾਂ ਹੋ ਰਹੀਆਂ ਨੇ ਜਿਹੜੇ ਆਪਾਂ ਸੋਚ ਨਹੀਂ ਸਕਦੇ। ਹੁਣ ਜੇ ਫਰੀਦਕੋਟ ਦੇ ਵਿੱਚ ਹੋਇਆ, ਉਹ ਵਿਚਾਰੀ ਔਰਤ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਸੀ ਨਾ, ਕਿੰਨਾ ਉਹਨੂੰ ਆਪਾਂ ਤੂੰ ਦੇਖ ਸਕਦੇ ਸੀ ਆਪਾਂ ਵੀਡੀਓ ਦੀ, ਜਿਵੇਂ ਉਹ ਹਸਪਤਾਲ ਦੇ ਵਿੱਚ ਪਈ ਆ, ਉਹਦਾ ਜਿਹੜਾ ਹਾਲ ਹੋਇਆ ਹੋਇਆ ਕੁੜੀ ਦਾ ਵਿਚਾਰੀ ਦਾ ਹਨਾ, ਉਹਦਾ ਤੈਨੂੰ ਦੀ ਉਹਦੇ ਵੱਲ ਦੇਖਿਆ ਕੱਖ ਨਹੀਂ ਜਾਂਦਾ ਹੈਗਾ।
ਮੈਂ ਵੀਡੀਓ ਦੇਖ ਕੇ
ਧੰਨ ਨੇ ਉਹ ਡਾਕਟਰ ਜਿਹਨੇ ਵਿਚਾਰੀ ਦਾ ਇਲਾਜ ਕਰ ਰਹੇ ਨੇ ਨਾ, ਉਹਦੇ ਪਤੀ ਨੇ ਤਾਂ ਉਹਦੇ ਮਾਪਿਆਂ ਨੇ ਤਾਂ ਕਰਤੀ ਜਿਹੜੀ ਹਰਕਤ ਕਰਨੀ ਸੀ, ਕਿਉਂਕਿ ਜਿਹੜਾ ਕੁੜੀ ਨੂੰ ਵਿਆਹ ਤੋਂ ਬਾਅਦ ਚਲੇ ਜਾਂਦੀ ਘਰ, ਸਹੁਰੇ ਦੇ ਮਾਪੇ ਹੀ ਹੁੰਦੇ ਨੇ, ਮਾਂ ਪਿਓ ਹੀ ਹੁੰਦੇ ਨੇ ਹਨਾ। ਬੜੀ ਗਲਤ ਤੇ ਘਟੀਆ ਹਰਕਤ ਕੀਤੀ ਆ ਬੜੀ। ਤੇ ਦੂਜੀ ਗੱਲ ਜਿਹੜੀ ਆਪਾਂ ਦੇਖੀਏ ਤਾਂ ਨਾ ਅੰਮ੍ਰਿਤਸਰ ਦੇ ਬਕਾਲੇ ਦੀ ਹੈ ਨਾ, ਬਾਬਾ ਬਕਾਲਾ ਦੀ ਆ,
ਜੀ।
ਬਕਾਲੇ
ਤੇ ਉੱਥੇ ਜਿਹੜੀ ਉਹ ਕੁੜੀ ਆ, ਕਹਿੰਦੇ 2.5 ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਉਹਦੇ ਜਿਹੜੀ ਮਾਤਾ ਹੈ ਮੁੰਡੇ ਦੀ, ਉਹਦੇ ਮਤਲਬ ਕੁੜੀ ਦੀ ਮਾਤਾ ਦੇ ਬਿਆਨਾਂ ਦੇ ਅਨੁਸਾਰ ਕਹਿੰਦੇ ਉਹਦੇ ਪੇਟ ਦੇ ਵਿੱਚ ਦੋ ਬੱਚੇ ਸੀ, ਇੱਕ ਨਹੀਂ ਦੋ ਬੱਚੇ, ਗਰਭਵਤੀ ਸੀ ਉਹ।
ਜੀ। ਜੀ ਜੀ ਜੀ। ਓਏ
ਤੇ ਹਾਂ, ਦੋ ਬੱਚੇ ਸੀ। ਉਹ ਵਿਚਾਰੀ ਉਹਨੇ ਕੀ ਸੀ, ਮਜ਼ਦੂਰ ਸੀ ਜਿਹੜਾ ਨਾ, ਕੀ ਨਾਮ ਸੀ ਮੁੰਡੇ ਦਾ?
ਦਲਿਤ ਪਰ ਚੱਲ ਚਲੋ ਆਪਾਂ ਨਾਂ ਤੋਂ ਕੀ ਲੈਣਾ।
ਹਾਂ, ਦਲਿਤ ਹਾਂ ਨਾ। ਤੇ ਉਹਨੇ ਜਦੋਂ ਉਹਨੇ ਅੱਗ ਲਾਈ ਆ ਜਾਂ ਉਹਨੂੰ ਸਾੜਿਆ, ਉਹਨੇ ਇੰਨਾ ਤੱਕ ਸੋਚਿਆ ਨਹੀਂ ਵੀ ਚਲੋ ਇਹ ਤਾਂ ਮੇਰੀ ਘਰ ਵਾਲੀ, ਜਿਹੜੇ ਪੇਟ ਦੇ ਦੋ ਬੱਚੇ ਪਲਦੇ ਨੇ, ਉਹਨਾਂ ਦਾ ਕੀ ਕਸੂਰ ਆ, ਹਨਾ।
ਪਰ ਇੱਥੇ ਇੱਕ ਗੱਲ ਮੈਂ ਕਹਿਣੀ ਬਣਦੀ ਹੈ, ਜੇ ਤੁਸੀਂ ਕਿਸੇ ਔਰਤ ਨੂੰ ਸਾਂਭ ਨਹੀਂ ਸਕਦੇ ਨਾ, ਜੇ ਤੁਸੀਂ ਐਡੀ ਮਰਦਾਨਗੀ ਹੋ ਤਾਂ ਕਿਸੇ ਔਰਤ ਨੂੰ ਸਾਂਭ ਨਹੀਂ ਸਕਦੇ ਤਾਂ ਵਿਆਹ ਕਿਉਂ ਕਰਾਉਂਦੇ ਹੋ, ਹਨਾ? ਸਮਾਜ ਕਿੱਧਰ ਨੂੰ ਜਾ ਰਿਹਾ? ਸਮਾਜ ਦੇ ਵਿੱਚ ਮਰਦਪਨ ਜਿਹੜਾ ਪ੍ਰਧਾਨਗੀ ਵਾਲਾ, ਚਾਹੇ ਔਰਤ ਦੇ ਨਾਲ ਇਹ ਜਿਹੜਾ ਸਲੀਕਾ ਕਰ ਰਿਹਾ, ਮੰਦਭਾਗਾ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਸਰਕਾਰ ਕਾਨੂੰਨ ਨੂੰ, ਪਹਿਲਾਂ ਇਹ ਚੀਜ਼ਾਂ ਹੋ ਰਹੀਆਂ ਸੀ, ਉਦੋਂ ਇਹ ਜਿਹੜੀ ਪ੍ਰਸ਼ਾਸਨ ਥੋੜ੍ਹੀ ਜਿਹੀ ਕਹਿ ਸਕਦੇ ਉਹ ਕਰ ਦਿੰਦਾ, ਆਪਾਂ ਥੋੜ੍ਹੀ ਜਿਹੀ ਸੁਰੱਖਿਆ ਵਧਾ ਦਿੰਦਾ ਔਰਤਾਂ ਦੀ, ਜਾਂ ਫਿਰ ਸ਼ਿਕਾਇਤ ਦਾ ਨੰਬਰ ਵਧਾ ਦਿੰਦਾ, ਜਾਂ ਕੋਈ ਸਜ਼ਾ ਵੱਡੀ ਕਰ ਦਿੰਦਾ, ਤਾਂ ਅੱਜ ਇਹ ਘਿਨਾਉਣੇ ਕੰਮ ਨਾ ਹੁੰਦੇ। ਪਹਿਲੀ ਗੱਲ, ਐਡੇ ਗਰੀਬ ਪਰਿਵਾਰ ਆ ਉਹ, ਐਡਾ ਬਹੁਤ ਵੱਡਾ ਗਰੀਬ ਪਰਿਵਾਰ ਆ, ਘਰਾਂ ਦੇ ਵਿੱਚ ਉਹਨਾਂ ਦੇ ਪੱਲੜ ਲੱਗੇ ਨੇ, ਬਾਥਰੂਮ ਅੰਦਰ ਬੱਚੇ ਵੀ ਨਹੀਂ। ਤੁਸੀਂ ਔਰਤ ਨੂੰ ਵਿਆਹ ਕੇ ਫਿਰ ਉਹਦੇ ਤੇ ਕੁੱਟਮਾਰ ਕਰਦੇ ਹੋ, ਫਿਰ ਉਹਦੇ ਤੋਂ ਕੀ ਅਜਿਹਾ ਭਾਲਦੇ ਹੋ, ਹਨਾ? ਤੁਸੀਂ ਵਿਆਹ ਹੀ ਨਾ ਕਰਾਓ, ਹਨਾ? ਦੂਜੀ ਗੱਲ, ਜਿਹੜੀ ਔਰਤ ਝੁਲਸ ਕੇ ਹਸਪੀਟਲ 'ਚ ਪਈ ਆ, ਉਹਦੇ ਸਾਰੇ ਸਰੀਰ ਤੇ ਉਹ ਕਰੀ ਹੋਈ ਆ, ਪੱਟੀਆਂ ਕੀਤੀਆਂ ਨੇ, ਉਹ ਕਿਵੇਂ ਬਾਹਰ ਅੰਦਰ ਉਹਦਾ ਕਿਵੇਂ ਹੁੰਦਾ ਹੋਣਾ, ਹਨਾ? ਤੇ ਉਹਦਾ ਜ਼ਿੰਦਗੀ ਦੇ ਵਿੱਚ ਜੰਗ ਦਾ ਕੀ ਸਫ਼ਰ ਹੋਏਗਾ ਇਹ ਨਹੀਂ ਜਾਣਦਾ, ਉਹਨੂੰ ਕਿੰਨੀ ਪੀੜ ਹੋ ਰਹੀ ਆ ਕੋਈ ਇਹ ਨਹੀਂ ਜਾਣਦਾ। ਦੂਜਾ ਮਰਦ ਆ ਜਾਂ ਦੂਸਰਾ ਇਨਸਾਨ ਆ, ਉਹਨੇ ਉਹਨੂੰ ਤਕਲੀਫ ਦੇ ਦਿੱਤੀ, ਉਹ ਤਾਂ ਫਰਾਰ ਹੋ ਗਏ, ਪਰ ਜਿਹੜੀ ਹੁਣ ਉਹ ਜ਼ਿੰਦਗੀ ਔਰ ਮੌਤ ਦੀ ਜਿਹੜੀ ਉਹ ਉੱਥੇ ਜੰਗ ਲੜ ਰਹੀ ਆ, ਉਹਦੇ ਤੇ ਕੀ ਬੀਤਦੀ ਹੈ ਯਾਰ। ਪਰਿਵਾਰ ਰੋ ਰੋ ਕੇ ਗੁਹਾਰ ਲਗਾ ਰਿਹਾ। ਇੱਥੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਆ, ਕਾਨੂੰਨ ਬਣਾਉਣਾ ਤਾਂ ਤਕੜਾ ਬਣਾਓ, ਜੇ ਅਜਿਹਾ ਕੋਈ ਮਰਦ ਕਰਦਾ ਨਾ ਤਾਂ ਉਹਨੂੰ ਅਜਿਹੀ ਸਜ਼ਾ ਦੇਵੋ ਤਾਂ 10 ਜਾਣੇ ਸੋਚਣ ਵੀ ਭਾਈ ਅਸੀਂ ਅੱਗੇ ਨਾ ਕਰੀਏ। ਪਹਿਲਾਂ ਕੁੜੀਆਂ ਦੇ ਨਾਲ ਹੁੰਦਾ ਸੀ ਕੁੱਖਾਂ 'ਚ ਮਾਰਨਾ, ਹੁਣ ਸਹੁਰੇ ਪਰਿਵਾਰ ਪਹਿਲਾਂ ਵੀ ਕਰਦੇ ਸੀ, ਸਹੁਰਿਆਂ ਨੇ ਅਜਿਹਾ ਕੀ ਕਢਾਉਣਾ ਉਹ 'ਚ ਵਿਚਾਰੀ ਤੋਂ, ਬਾਲੜੀਆਂ ਤੋਂ ਕੀ ਕਰਵਾਉਣਾ ਜਿਹੜਾ ਉਹਨਾਂ ਦੇ ਨਾਲ ਇਹ ਤਸ਼ੱਦਦ ਢਾਇਆ ਜਾ ਰਿਹਾ ਹੈ।
ਤਾਂ ਨਾ ਪਹਿਲੀ ਗੱਲ ਤਾਂ ਨਾ, ਜੇ ਹੁਣ ਜਿਹੜੇ ਸਹੁਰਾ ਪਰਿਵਾਰ ਸੋਚਣਗੇ, ਜੇ ਉਹਨੇ ਘਰ ਕੋਈ ਧੀ ਵਿਆਹ ਕੇ ਆਉਂਦੀ ਆ, ਜੇ ਉਹਨੂੰ ਆਪਣੀ ਕੁੜੀ ਸਮਝਣਗੇ ਫੇਰ ਆ ਕੁਝ ਨਹੀਂ ਹੋਊਗਾ।
ਹੂੰ ਹੂੰ
ਤੇ ਪਹਿਲਾਂ ਹੀ ਇਹਨਾਂ ਦੇ ਮਨ 'ਚ ਨਾ, ਜਦੋਂ ਕਹਿੰਦੇ ਹੁੰਦਾ ਨਹੀਂ ਘਰ ਖਰਾਬ ਕਰਨਾ ਕਿਤੇ ਨਾ ਕਿਤੇ, ਚੱਲ ਇਹ 'ਚ ਬਹੁਤ ਗੱਲਾਂ ਹੁੰਦੀਆਂ ਸਨ, ਪਰ ਉਹ ਹੌਲੀ ਹੌਲੀ ਉਹਨੂੰ ਭਗਰ ਭੇਜ ਦਿਓ, ਰਿਸ਼ਤਾ ਤੋੜ ਦਿਓ, ਨਾਤਾ ਤੋੜ ਦਿਓ, ਉਹਨੂੰ ਨਾ ਬੁਲਾਓ।
ਹੂੰ
ਪਰ ਕਿਤੇ ਨਾ ਕਿਤੇ ਜਿਹੜੀ ਜਿੰਦਾ ਸਾੜਨਾ, ਅੱਗ ਲਾਉਣੀ, ਇਹ ਚੀਜ਼ਾਂ ਬੜੀਆਂ ਗਲਤ ਨੇ। ਇਹਦੇ ਲਈ ਚੱਲ ਸਜ਼ਾ ਜ਼ਰੂਰੀ ਆ, ਬਣਦੀ ਵੀ ਆ ਬਹੁਤ। ਹੁਣ ਜਿਵੇਂ ਪਿੱਛੇ ਜੇ ਹੁਣ ਲੁਧਿਆਣੇ ਦੇ ਵਿੱਚ ਸੀਗਾ, ਕੁੜੀ ਨੂੰ ਗੁਆਂਢਣਾਂ ਦੇ ਵੱਲੋਂ ਨਾ ਕਿਡਨੈਪ ਕਰਕੇ ਉਹਨੂੰ ਜਿੰਦਾ ਦਫਨ ਕਰ ਦਿੰਦੀ ਆ, ਉਹਦੇ ਵਿੱਚ ਬਹੁਤ ਵਧੀਆ ਅਦਾਲਤ ਨੇ ਫੈਸਲਾ ਆਇਆ, ਫਾਂਸੀ ਦੀ ਸਜ਼ਾ ਸੁਣਾਤੀ ਆ।
ਤੇ ਐਵੇਂ ਹੀ ਸਜ਼ਾ ਇਹੋ ਜਿਹੀ ਇੱਧਰ ਵੀ ਹੋਣੀ ਚਾਹੀਦੀ ਆ ਵੀ ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਥੋੜ੍ਹਾ ਡਰ ਹੋਵੇ।
ਹਰਨੋਜ਼ ਆ ਉਸ ਕੁੜੀ ਦਾ ਨਾਮ ਸ਼ਾਇਦ ਆ, ਹਰਨੋਜ਼, ਲੁਧਿਆਣੇ ਦੀ ਜੀ।
ਹਾਂ, ਲੁਧਿਆਣੇ ਦੀ ਕੁੜੀ ਸੀ ਤੇ ਉਹ ਕਿੰਨਾ ਹਾਂ ਕੀਤਾ, ਤੇ ਦੇਖੋ ਉਹ ਕੁੜੀ ਨੂੰ ਜਿੰਦਾ ਦੱਬਤਾ ਨਾ ਮਿੱਟੀ ਦੇ ਵਿੱਚ।
ਤੇ ਨੀਲਮ ਨਾਂ ਦੀ ਉਹ ਗੁਆਂਢਣ ਨੇ ਜਿਹੜਾ ਕੁਕਰਮ ਕੀਤਾ।
ਹਾਂ, ਤਾਂ ਇਨਸਾਨੀ ਮੈਂ ਦੱਸਿਆ ਪਹਿਲੀ ਗੱਲ ਕਰਕੇ ਹਟਿਆ ਵੀ ਇਨਸਾਨੀਅਤ ਖਤਮ ਹੋ ਗਈ, ਟਾਈਮ ਚੱਲ ਰਿਹਾ ਕਲਯੁੱਗ ਦਾ।
ਇਨਸਾਨੀਅਤ ਕਿੱਥੇ ਖੜ ਰਹੀ ਹੈ ਯਾਰ, ਕਲਯੁੱਗ ਚੱਲ ਰਿਹਾ।
ਕੋਈ ਵੀ ਇਨਸਾਨ ਆ ਕਿਸੇ ਬਾਰੇ ਸੋਚਦਾ ਨਹੀਂ ਅੱਜ ਕੱਲ੍ਹ ਤਾਂ ਨਾ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਹਰੇਕ ਨੂੰ ਆਪਣੀ ਲਾਲਸਾ ਆਪਣੀ ਤਮੰਨਾ ਦਿਖਦੀ ਹੈ, ਮੈਂ ਆਪਣਾ ਬਸ ਢਿੱਡ ਭਰ ਲਾਂ ਜਾਂ ਆਪਣੀ ਜਿਹੜੀ ਅੜੀ ਉਹ ਪਕਾ ਲਵਾਂ। ਆਪਾਂ ਨੂੰ ਦੂਜੇ ਦਾ ਖਿਆਲ ਨਹੀਂ। ਆਪਣੇ ਸਾਹਮਣੇ ਆਪਾਂ ਹੀ ਬੈਠੇ, ਆਪਣੇ ਸਾਹਮਣੇ ਕੋਈ ਗੱਲਬਾਤ ਹੋ ਜਾਏ, ਆਪਾਂ ਜਾਣ ਲੱਗੇ ਸੋਚਾਂਗੇ ਪਹਿਲਾਂ ਵੀ ਆਪਾਂ ਹੱਥ ਪਾਈਏ ਕਿ ਨਾ ਪਾਈਏ, ਜੇ ਆਪਾਂ ਉਹਦੀ ਮਦਦ ਕਰਤੀ ਤਾਂ ਆਪਾਂ ਨਾ ਫਸ ਜਾਈਏ। ਇਹ ਚੀਜ਼ ਖਤਮ ਹੋ ਗਈ ਹੈ।
ਆਪਾਂ ਗੱਲ ਜੀ ਬਿਲਕੁਲ ਗੱਲਾਂ ਬਾਤਾਂ ਜ਼ਿਆਦਾ ਲੰਬੀਆਂ ਨਾ ਕਰੀਏ, ਪਰ ਜਾਂਦੇ ਹੋਏ ਮੈਂ 2 ਮਿੰਟ ਲੈਣੇ ਆ। ਸੇਧ ਅਸੀਂ ਜਿਹੜੀ ਸਮਾਜਿਕ ਮੁੱਦੇ ਚੱਕ ਰਹੇ ਆ, ਇਹ ਅਵੇਅਰ ਕਰਨ ਦੇ ਲਈ ਚੱਕ ਰਹੇ ਆ, ਲੋਕਾਂ ਨੂੰ ਸੇਧ ਦੇਣ ਲਈ। ਜਿੰਨਾ ਕੁ ਅਸੀਂ ਸਿਰਫ ਮੁੱਦੇ ਤੁਹਾਡੇ ਅੱਗੇ ਰੱਖ ਰਹੇ ਆ, ਕਿਉਂਕਿ ਤੁਹਾਡੇ ਆਂਢ ਗੁਆਂਢ ਵਿੱਚ ਇਹ ਨਾ ਹੁੰਦਾ ਹੋਵੇ, ਜੇ ਤੁਹਾਡੇ ਆਂਢ ਗੁਆਂਢ 'ਚ ਹੁੰਦਾ ਏ, ਜੇ ਤੁਸੀਂ ਉਹਨਾਂ ਦੀ ਸੁਰੱਖਿਆ ਨਹੀਂ ਕਰਦੇ, ਤੁਸੀਂ ਉਹਨਾਂ ਦੇ ਨਾਲ ਖੜਦੇ ਨਹੀਂ, ਤਾਂ ਤੁਸੀਂ ਵੀ ਓਨੇ ਹੀ ਗੁਨੇਗਾਰ ਹੋ ਜੇ ਤੁਸੀਂ ਇੱਕ ਔਰਤ ਦੇ ਉੱਤੇ ਹੋ ਰਹੇ ਅਤਿਆਚਾਰ ਦੇ ਵਿੱਚ ਰੋਕ ਨਹੀਂ ਰਹੇ। ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਹੋ ਰਿਹਾ ਏ ਕੁਝ। ਔਰਤਾਂ ਦੇ ਨਾਲ ਗੁਆਂਢੀ ਕੁੱਟਦਾ ਹੁੰਦਾ, ਦੂਆ ਗੁਆਂਢੀ ਜਾਂਦਾ ਨਹੀਂ ਵੀ ਨਾ ਭਾਈ ਅਸੀਂ ਕਿਉਂ ਜਾਣਾ, ਨਹੀਂ ਯਾਰ ਜਾਣਾ ਬਣਦਾ ਏ। ਦੂਜੀ ਗੱਲ, ਮਹਿਲਾਵਾਂ ਦੇ ਨਾਲ ਜੇ ਇਹ ਕੁਝ ਹੋ ਰਿਹਾ, ਨਜ਼ਦੀਕੀ ਪੁਲਿਸ ਥਾਣਿਆਂ ਨੂੰ ਸ਼ਿਕਾਇਤ ਕਰਨੀ ਬਣਦੀ ਆ, ਇਹ ਗੁਆਂਢੀਆਂ ਦਾ ਫਰਜ਼ ਆ। ਔਰ ਇੱਕ ਮਾਮਲਾ ਇਹ ਆ, ਭਗਵੰਤ ਮਾਨ ਨੂੰ ਸਲਾਹ ਏ, ਜੋ ਮਾਨਯੋਗ ਸਤਿਕਾਰਯੋਗ ਨੇ, ਵੀ ਭਗਵੰਤ ਮਾਨ ਸਿਆਂ ਇੱਕ ਕਾਨੂੰਨ ਬਣਾ ਦੇ, ਜਿਹੜੀਆਂ ਅਜਿਹੀਆਂ ਬੱਚੀਆਂ ਨੇ ਸਹੁਰੇ ਪਰਿਵਾਰ ਜਿਹੜਾ ਉਹਨਾਂ ਨੂੰ ਫਾਂਸੀਆਂ ਚੜਾ ਦਿੰਦਾ, ਅੱਗ ਲਾ ਕੇ ਫੂਕ ਦਿੰਦਾ, ਪੈਟਰੋਲ ਪਾ ਕੇ ਫੂਕ ਦਿੰਦਾ, ਤਾਂ ਉਹਨਾਂ ਦੇ ਲਈ ਅਜਿਹੀ ਸਖਤੀ ਸਜ਼ਾ ਹੋਣੀ ਚਾਹੀਦੀ ਆ ਜੋ 10 ਜਾਣੇ ਸੋਚਣ ਵੀ ਭਾਈ ਅਸੀਂ ਨਾ ਕਰੀਏ, ਕਿਉਂਕਿ ਜਿਹੜੀ ਇਹ ਜੀਵਨ ਆ ਇਹ ਬੜਾ ਅਣਮੁੱਲਾ ਹੈ ਔਰ ਔਰਤ ਬਹੁਤ ਵੱਡੀ ਹੈ ਜਿਹਨੇ ਸਾਨੂੰ ਜਨਮ ਦਿੱਤਾ, ਜਿਹਨੇ ਇਸ ਮਨੁੱਖਤਾ ਨੂੰ ਜਨਮ ਦਿੱਤਾ, ਅੱਗੇ ਵਧਾਇਆ। ਪਰ ਇਹ ਕੁਝ ਬੜਾ ਅਤਿਆਚਾਰ ਹੋ ਰਿਹਾ, ਬੜੀਆਂ ਮੰਦਭਾਗੀਆਂ Punjab 'ਚ ਦੋ ਘਟਨਾਵਾਂ ਵਾਪਰੇ ਨੇ, ਫਰੀਦਕੋਟ ਕੋਟ ਔਰ ਬਾਬਾ ਬਕਾਲੇ ਦੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਤੇ ਸਾਡੇ ਦੇਖਣ ਵਾਲੇ ਸਰੋਤਿਆਂ ਨੂੰ ਬੇਨਤੀ ਆ ਕਿ ਭਾਈ ਆਪਣੇ ਆਂਢ ਗੁਆਂਢ ਦੇ ਵਿੱਚ ਜੇ ਅਜਿਹਾ ਮਹਿਲਾਵਾਂ ਦੇ ਨਾਲ, ਬੱਚਿਆਂ ਦੇ ਨਾਲ ਸਹੁਰਾ ਪਰਿਵਾਰ ਕਰਦਾ ਤਾਂ ਤੁਸੀਂ ਨਾਲ ਖੜਿਆ ਕਰੋ, ਪ੍ਰਸ਼ਾਸਨ ਨੂੰ ਸ਼ਿਕਾਇਤ ਕਰਿਆ ਕਰੋ ਜਾਂ ਫਿਰ ਮੀਡੀਆ ਦੇ ਵਿੱਚ ਇਹ ਗੱਲ ਰੱਖਿਆ ਕਰੋ ਤਾਂ ਜੋ ਲੋਕਾਂ ਤੱਕ ਗੱਲ ਪਹੁੰਚੀ ਜਾਵੇ। ਦੂਜੀ ਟੀਚਰਾਂ ਆਉਣ ਦੀ ਗੱਲ ਕੀਤੀ ਅਸੀਂ, ਪੜ੍ਹਨ ਵਾਲੇ ਵਿਦਿਆਰਥੀ ਨੇ, ਪੜ੍ਹਾਉਣ ਵਾਲੀਆਂ ਮੈਡਮਾਂ ਨੇ, ਉਹ ਇੱਕ ਸਿਧਾਂਤਿਕ ਤੌਰ ਤੇ ਗੱਲ ਕਰਨ, ਇੱਕ ਉਹਨਾਂ ਦਾ ਜਿਹੜਾ ਕਾਨੂੰਨ ਬਣਾਉਣ ਵੀ ਭਾਈ ਸਾਡਾ ਤਾਂ ਇਹੀ ਗੱਲ ਆ, ਅਸੀਂ ਇਹ ਰੱਖਾਂਗੇ। ਪਰ ਉੱਤੇ ਤੁਸੀਂ ਜਾ ਕੇ ਪਹਿਲਾਂ ਬੁੜੀਆਂ ਸੀਗੀਆਂ ਮੈਡਮਾਂ ਜਿਹੜੀਆਂ, ਉਹ ਉਹਨਾਂ ਦੇ ਨਾਲ ਕੋਟੀਆਂ ਬੁਣੀ ਜਾਂਦੀਆਂ ਸੀ, ਹੁਣ ਆਹ ਲਿਪਾ ਪੋਚਾ ਹੋ ਰਿਹਾ। ਕਿੱਧਰ ਨੂੰ ਜਾ ਰਿਹਾ ਸਮਾਜ? ਬੱਚੇ ਨੂੰ ਪਹਿਲੀ ਪੌੜੀ ਚੜਾਉਣੀ ਅਧਿਆਪਕ ਦੀ ਹੁੰਦੀ ਆ, ਉਹ ਦੀਵਾ ਹੁੰਦਾ, ਉਹ ਚਾਨਣ ਦਿੰਦਾ, ਪਰ ਅਧਿਆਪਕ ਆਪਸ ਵਿੱਚ ਹੀ ਲੜ ਲੜ ਕੇ ਜਿਹੜਾ ਬੱਚਿਆਂ ਨੂੰ ਕੀ ਸਿਖਾਉਣਗੇ?
ਸੋ ਬੜੇ ਵੱਡੇ ਤੇ ਗੰਭੀਰ ਮੁੱਦੇ ਸੀ, ਸਾਤੋਂ ਊਣਤਾਈਆਂ ਰਹਿ ਜਾਂਦੀਆਂ ਨੇ, ਗਲਤੀਆਂ ਰਹਿ ਜਾਂਦੀਆਂ, ਪਰ ਸੇਧ ਲੈਣ ਦੀ ਸਾਰਿਆਂ ਨੂੰ ਜ਼ਰੂਰਤ ਆ। ਸਾਰੇ ਰਲ ਕੇ ਇਹਨਾਂ ਜਿਹੜੇ ਕੁਕਰਮ ਨੇ ਜਾਂ ਜਿਹੜੀ ਊਣਤਾਈਆਂ ਨੇ ਸਮਾਜ ਚੋਂ ਬਾਹਰ ਕੱਢੀਏ ਤੇ ਸਮਾਜ ਨੂੰ ਸਾਫ਼ ਸੁਥਰਾ ਬਣਾਈਏ। ਮੈਨੂੰ ਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।